ਇੱਕ ਚਾਰ ਪੰਜ ਸਾਲ ਦਾ ਬੱਚਾ ਲਾਪਤਾ ਹੋ ਜਾਂਦਾ ਹੈ। ਉਸ ਦੀ ਤਲਾਸ਼ ਕੀਤੀ ਜਾਂਦੀ ਹੈ ਕਿਉਂਕਿ ਉਹ ਘਰ ਦੇ ਬਾਹਰ ਹੀ ਖੇਡ ਰਿਹਾ ਸੀ। ਤਲਾਸ਼ ਕੀਤੀ ਜਾਂਦੀ ਹੈ ਪਰ ਉਹ ਨਹੀਂ ਮਿਲਦਾ। ਪੁਲਿਸ ਆਉਂਦੀ ਹੈ, ਪੁਲਿਸ ਵੀ ਤਲਾਸ਼ ਕਰਦੀ ਹੈ, ਛਾਣਬੀਣ ਕਰਦੀ ਹੈ, ਪਰ ਬੱਚੇ ਦਾ ਕੁਝ ਵੀ ਪਤਾ ਨਹੀਂ ਲੱਗਦਾ। ਹੈਰਾਨੀ ਉਦੋਂ ਹੁੰਦੀ ਹੈ ਜਦੋਂ ਦੂਸਰੇ ਦਿਨ ਬੱਚੇ ਦੀ ਲਾਸ਼ ਉਹਨਾਂ ਦੇ ਘਰ ਦੇ ਸਾਹਮਣੇ ਗਲੀ ਦੇ ਵਿੱਚ ਇੱਕ ਬੋਰੀ ਵਿੱਚੋਂ ਮਿਲਦੀ ਹੈ। ਹੁਣ ਇਹ ਜੋ ਗੁੰਮਸ਼ੁਦਗੀ ਦਾ ਮਾਮਲਾ ਸੀ, ਇਹ ਕਤਲ ਦਾ ਹੋ ਚੁੱਕਿਆ ਸੀ ਤੇ ਪੁਲਿਸ ਹੁਣ ਇਸ ਦੀ ਗਹਿਰਾਈ ਦੇ ਨਾਲ ਜਦੋਂ ਫਿਰ ਜਾਂਚ ਪੜਤਾਲ ਕਰਦੀ ਹੈ, ਤਫਤੀਸ਼ ਕਰਦੀ ਹੈ, ਤਾਂ ਦੋ ਦਿਨਾਂ ਬਾਅਦ ਹੀ ਕਾਤਲ ਦਾ ਪੁਲਿਸ ਨੂੰ ਪਤਾ ਲੱਗ ਜਾਂਦਾ ਹੈ। ਪਰ ਕਤਲ ਕਿਉਂ ਕੀਤਾ ਸੀ, ਕਿਸ ਨੇ ਕੀਤਾ ਸੀ, ਇਹ ਜਦੋਂ ਕਹਾਣੀ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ ਕਿ ਐਦਾਂ ਕੋਈ ਕਿਵੇਂ ਕਰ ਸਕਦਾ ਹੈ, ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਇਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ Ludhiana, Ludhiana ਦਾ ਅਮਰਜੀਤ ਨਗਰ ਤੇ ਇੱਥੋਂ ਦੀ ਟਿੱਬਾ ਰੋਡ। ਟਿੱਬਾ ਰੋਡ ਤੇ ਗਣੇਸ਼ ਰਹਿੰਦਾ ਸੀ। ਗਣੇਸ਼ ਦੇ ਪਰਿਵਾਰ ਦੇ ਵਿੱਚ ਉਸ ਦੀ ਪਤਨੀ, ਗਣੇਸ਼ ਦੀ ਬੇਟੀ ਲਗਭਗ ਅਠਾਰਾਂ ਉੱਨੀ ਸਾਲ ਦੀ ਜਿਸ ਦਾ ਨਾਂ ਰੇਣੂ ਸੀ ਤੇ ਗਣੇਸ਼ ਦਾ ਬੇਟਾ ਚਾਰ ਪੰਜ ਸਾਲਾ ਜਿਸ ਦਾ ਨਾਂ ਅੰਸ਼ ਸੀ। ਬੜਾ ਚੰਗਾ ਪਰਿਵਾਰ ਸੀ, ਸਭ ਕੁਝ ਸਹੀ ਚੱਲ ਰਿਹਾ ਸੀ, ਮਜ਼ਦੂਰੀ ਕਰਦੇ ਸੀ, ਆਪਣੀ ਜ਼ਿੰਦਗੀ ਚਲਾ ਰਹੇ ਸੀ। ਜ਼ਿੰਦਗੀ ਚੱਲਦੇ ਚੱਲਦੇ ਛੇ ਅਕਤੂਬਰ ਦੋ ਹਜ਼ਾਰ ਅਠਾਰਾਂ ਆ ਜਾਂਦਾ ਹੈ। ਗਣੇਸ਼ ਆਪਣੇ ਕੰਮ ਤੇ ਜਾਂਦਾ ਹੈ ਤੇ ਜੋ ਗਣੇਸ਼ ਦੀ ਪਤਨੀ ਹੁੰਦੀ ਹੈ ਉਹ ਹਸਪਤਾਲ ਦੇ ਵਿੱਚ ਜਾਂਦੀ ਹੈ ਕਿਉਂਕਿ ਉਸ ਨੇ ਕਿਸੇ ਮਰੀਜ਼ ਦਾ ਪਤਾ ਲੈ ਕੇ ਆਉਣਾ ਸੀ। ਜੋ ਅੰਸ਼ ਸੀਗਾ ਉਸ ਨੂੰ ਉਹ ਉਸ ਦੀ ਵੱਡੀ ਭੈਣ ਰੇਣੂ ਦੇ ਕੋਲ ਛੱਡ ਜਾਂਦੀ ਹੈ। ਰੇਣੂ ਕਹਿੰਦੀ ਹੈ ਕਿ ਠੀਕ ਹੈ, ਤੁਸੀਂ ਇਸ ਨੂੰ ਮੇਰੇ ਕੋਲ ਛੱਡ ਜਾਓ। ਹੁਣ ਘਰੋਂ ਗਣੇਸ਼ ਵੀ ਚਲਿਆ ਜਾਂਦਾ ਹੈ ਤੇ ਗਣੇਸ਼ ਦੀ ਪਤਨੀ ਵੀ ਚਲੀ ਜਾਂਦੀ ਹੈ। ਰੇਣੂ ਅੰਸ਼ ਨੂੰ ਦੁਕਾਨ ਤੇ ਲੈ ਕੇ ਜਾਂਦੀ ਹੈ, ਉਸ ਨੂੰ ਟੌਫੀਆਂ ਦਬਾਉਂਦੀ ਹੈ, ਚਾਕਲੇਟ ਦਬਾਉਂਦੀ ਹੈ। ਉਸ ਤੋਂ ਬਾਅਦ ਅੰਸ਼ ਗਲੀ ਦੇ ਵਿੱਚ ਖੇਡਣ ਲੱਗਦਾ ਹੈ ਤੇ ਰੇਣੂ ਅੰਦਰ ਕੰਮ ਕਰ ਰਹੀ ਹੁੰਦੀ ਹੈ। ਹੁਣ ਖੇਡਦੇ ਖੇਡਦੇ ਸਵੇਰ ਦਾ ਸਮਾਂ ਹੁੰਦਾ ਹੈ, ਸ਼ਾਮ ਹੋ ਜਾਂਦੀ ਹੈ। ਸ਼ਾਮ ਨੂੰ ਰੇਣੂ ਦੀ ਮਾਂ ਆਉਂਦੀ ਹੈ ਤੇ ਉਹ ਕਹਿੰਦੀ ਹੈ ਕਿ ਅੰਸ਼ ਕਿੱਥੇ ਹੈ? ਤਾਂ ਰੇਣੂ ਨੇ ਕਿਹਾ ਕਿ ਉਹ ਤਾਂ ਬਾਹਰ ਗਲੀ ਦੇ ਵਿੱਚ ਖੇਡਦਾ ਸੀ। ਪਰ ਰੇਣੂ ਦੀ ਮਾਂ ਨੇ ਕਿਹਾ ਕਿ ਗਲੀ ਦੇ ਵਿੱਚ ਤਾਂ ਉਹ ਹੈ ਨਹੀਂ, ਮੈਂ ਬਾਹਰੋਂ ਹੀ ਆਈ ਹਾਂ, ਉੱਥੇ ਤਾਂ ਉਹ ਖੇਡ ਨਹੀਂ ਰਿਹਾ। ਹੁਣ ਮਾਂ ਆਂਢ ਗੁਆਂਢ ਦੇ ਵਿੱਚ ਪਤਾ ਕਰਦੀ ਹੈ ਪਰ ਅੰਸ਼ ਦਾ ਕੁਝ ਵੀ ਪਤਾ ਨਹੀਂ ਸੀ। ਹੁਣ ਸਭ ਪਰੇਸ਼ਾਨ ਹੋ ਜਾਂਦੇ ਨੇ, ਗਣੇਸ਼ ਨੂੰ ਬੁਲਾਇਆ ਜਾਂਦਾ ਹੈ। ਹੁਣ ਇਧਰੋਂ ਉਧਰੋਂ ਸਭ ਕਿਤੋਂ ਅੰਸ਼ ਬਾਰੇ ਪਤਾ ਕੀਤਾ ਜਾਂਦਾ, ਪਰ ਅੰਸ਼ ਤਾਂ ਕਿਤੋਂ ਵੀ ਨਹੀਂ ਮਿਲ ਰਿਹਾ ਸੀ।
ਪਰੇਸ਼ਾਨ ਹੋ ਕੇ ਹੁਣ ਇਹ ਟਿੱਬਾ ਪੁਲਿਸ ਸਟੇਸ਼ਨ ਦੇ ਵਿੱਚ ਜਾਂਦੇ ਨੇ ਤੇ ਅੰਸ਼ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦੇ ਆ। ਪੁਲਿਸ ਰਿਪੋਰਟ ਲਿਖਦੀ ਹੈ ਤੇ ਪੁਲਿਸ ਵੀ ਤਲਾਸ਼ ਕਰਦੀ ਹੈ, ਪਰ ਅੰਸ਼ ਦਾ ਤਾਂ ਕੁਝ ਵੀ ਪਤਾ ਨਹੀਂ ਲੱਗਿਆ ਸੀ। ਮਾਂ-ਬਾਪ ਬੜੇ ਪਰੇਸ਼ਾਨ ਸੀ, ਭੈਣ ਬੜੀ ਪਰੇਸ਼ਾਨ ਸੀ। ਇਸ ਤੋਂ ਬਾਅਦ ਹੁਣ ਸੱਤ ਅਕਤੂਬਰ ਦੋ ਹਜ਼ਾਰ ਅਠਾਰਾਂ ਆ ਜਾਂਦਾ ਹੈ, ਯਾਨੀ ਦੂਸਰਾ ਦਿਨ ਆ ਜਾਂਦਾ ਹੈ। ਦੂਸਰੇ ਦਿਨ ਸਵੇਰੇ ਜਦੋਂ ਲੋਕ ਆਪਣੇ ਦਰਵਾਜ਼ੇ ਖੋਲ੍ਹ ਕੇ ਘਰੋਂ ਬਾਹਰ ਨਿਕਲਦੇ ਨੇ ਤਾਂ ਦੇਖਦੇ ਨੇ ਕਿ ਇੱਕ ਬੋਰੀ ਗਲੀ ਦੇ ਵਿੱਚ ਪਈ ਸੀ, ਜੋ ਕਿ ਗਣੇਸ਼ ਦੇ ਘਰ ਦੇ ਸਾਹਮਣੇ ਹੀ ਪਈ ਸੀ। ਹੁਣ ਇਸ ਬੋਰੀ ਨੂੰ ਜਦੋਂ ਖੋਲ੍ਹਿਆ ਜਾਂਦਾ ਹੈ ਤਾਂ ਜੋ ਇਸ ਦੇ ਵਿੱਚ ਦੇਖਿਆ ਜਾਂਦਾ ਹੈ, ਉਹ ਦੇਖ ਕੇ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਇਸ ਬੋਰੀ ਦੇ ਵਿੱਚ ਅੰਸ਼ ਦੀ ਨਗਨ ਹਾਲਤ ਦੇ ਵਿੱਚ ਲਾਸ਼ ਪਈ ਸੀ। ਰੋਣ ਪਿੱਟਣ ਪੈ ਜਾਂਦਾ ਹੈ, ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ ਪੁਲਿਸ ਆਉਂਦੀ ਹੈ। ਪੁਲਿਸ ਵੀ ਦੇਖ ਕੇ ਹੈਰਾਨ ਸੀ ਕਿ ਆਖਰ ਇਸ ਚਾਰ ਪੰਜ ਸਾਲਾਂ ਦੇ ਬੱਚੇ ਦੇ ਨਾਲ ਇਹ ਕਿਸ ਨੇ ਕਰ ਦਿੱਤਾ, ਕਿਉਂ ਕਰ ਦਿੱਤਾ। ਕਈ ਸਵਾਲ ਪੁਲਿਸ ਦੇ ਅੱਗੇ ਸੀ। ਪਹਿਲਾਂ ਤਾਂ ਇਹ ਮਾਮਲਾ ਗੁੰਮਸ਼ੁਦਗੀ ਦਾ ਸੀ, ਪਰ ਹੁਣ ਇਹ ਮਾਮਲਾ ਕਤਲ ਕੇਸ ਦੇ ਵਿੱਚ ਤਬਦੀਲ ਹੋ ਗਿਆ ਸੀ। ਪੁਲਿਸ ਹੁਣ ਦੁਬਾਰਾ ਤੋਂ ਪਰਿਵਾਰ ਵਾਲਿਆਂ ਦੇ ਬਿਆਨ ਲੈਂਦੀ ਹੈ ਤੇ ਜੋ ਅੰਸ਼ ਦੀ ਲਾਸ਼ ਹੁੰਦੀ ਹੈ ਉਸ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਦੁਬਾਰਾ ਫੇਰ ਬਿਆਨ ਲੈਤੇ ਜਾਂਦੇ ਨੇ, ਕਿਉਂਕਿ ਰੇਣੂ ਉਸ ਸਮੇਂ ਘਰ ਹੁੰਦੀ ਹੈ। ਰੇਣੂ ਤੋਂ ਪੁੱਛਿਆ ਜਾਂਦਾ ਤਾਂ ਰੇਣੂ ਉਹੀ ਕਹਿੰਦੀ ਹੈ ਕਿ ਮੈਂ ਅੰਸ਼ ਨੂੰ ਦੁਕਾਨ ਤੋਂ ਟੌਫੀਆਂ ਦਵਾ ਕੇ ਲੈ ਕੇ ਆਈ, ਉਸ ਤੋਂ ਬਾਅਦ ਮੈਂ ਅੰਦਰ ਕੰਮ ਕਰਨ ਲੱਗ ਗਈ, ਅੰਸ਼ ਬਾਹਰ ਖੇਡਣ ਲੱਗ ਗਿਆ ਤੇ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਕਿ ਅੰਸ਼ ਕਿੱਧਰ ਚਲਿਆ ਗਿਆ। ਜਾਣੀ ਇਹ ਬਿਆਨ ਰੇਣੂ ਨੇ ਫੇਰ ਦਿੱਤੇ, ਪਰ ਹੁਣ ਪੁਲਿਸ ਤਾਂ ਇਹ ਸੋਚ ਰਹੀ ਸੀ ਕਿ ਆਖਰ ਅੰਸ਼ ਨੂੰ ਕਿਸ ਨੇ ਮਾਰ ਦਿੱਤਾ। ਹੁਣ ਪੁਲਿਸ ਨੂੰ ਇਹ ਵੀ ਲੱਗ ਰਿਹਾ ਸੀ ਕਿ ਸ਼ਾਇਦ ਕਿਸੇ ਨੇ ਅੰਸ਼ ਦੇ ਨਾਲ ਦੁਸ਼ਕਰਮ ਕੀਤਾ ਹੈ, ਜੋ ਕਿ ਅੰਸ਼ ਦੀ ਜੋ ਲਾਸ਼ ਆ ਉਹ ਨਗਨ ਹਾਲਤ ਦੇ ਵਿੱਚ ਮਿਲੀ ਹੈ। ਤਾਂ ਪੁਲਿਸ ਜਾਂਚ ਪੜਤਾਲ ਜਾਰੀ ਰੱਖਦੀ ਹੈ ਤੇ ਜੋ ਅੰਸ਼ ਹੁੰਦਾ ਉਸ ਦੀ ਬਾਡੀ ਪੋਸਟਮਾਰਟਮ ਲਈ ਭੇਜੀ ਜਾਂਦੀ ਹੈ। ਤਾਂ ਪਹਿਲੀ ਜਾਂਚ ਦੇ ਵਿੱਚ ਪਤਾ ਲੱਗਦਾ ਕਿ ਜੋ ਅੰਸ਼ ਸੀ ਉਸ ਦੀ ਗਲ ਘੁੱਟ ਕੇ ਹੱਤਿਆ ਕੀਤੀ ਗਈ ਸੀ ਅਤੇ ਅੰਸ਼ ਦੀ ਹੱਤਿਆ ਜਿਸ ਨੇ ਕੀਤੀ ਉਹ ਬੰਦਾ ਖੱਬੂ ਹੈ, ਕਿਉਂਕਿ ਖੱਬੇ ਹੱਥ ਨਾਲ ਉਸ ਦਾ ਗਲ ਘੁੱਟਿਆ ਗਿਆ ਸੀ। ਇਹ ਚੀਜ਼ਾਂ ਪੁਲਿਸ ਨੂੰ ਪਤਾ ਲੱਗਦੀਆਂ। ਪੁਲਿਸ ਹੁਣ ਹੋਰ ਗਹਿਰਾਈ ਨਾਲ ਇਸ ਕੇਸ ਦੀ ਜਾਂਚ ਕਰਦੀ ਹੈ ਤੇ ਜੋ ਅੰਸ਼ ਹੁੰਦਾ ਉਸ ਦੇ ਘਰ ਦੀ ਵੀ ਜਾਂਚ ਪੜਤਾਲ ਕੀਤੀ ਜਾਂਦੀ ਹੈ, ਕਿਉਂਕਿ ਪੁਲਿਸ ਨੂੰ ਲੱਗ ਰਿਹਾ ਸੀ ਕਿ ਜ਼ਰੂਰ ਇੱਥੇ ਹੀ ਘਰ ਦੇ ਆਸ-ਪਾਸ ਹੀ ਇਹ ਕਤਲ ਹੋਇਆ ਤੇ ਇਸ ਦੇ ਵਿੱਚ ਕੋਈ ਨੇੜੇ ਤੇੜੇ ਦਾ ਹੀ ਇਨਵੋਲਵ ਹੋ ਸਕਦਾ। ਹੁਣ ਪੁਲਿਸ ਜਾਂਚ ਕਰਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਜੋ ਰੇਣੂ ਆ ਉਹ ਖੱਬੂ ਆ, ਲੈਫਟੀ ਹੈ। ਹੋਰ ਜਦੋਂ ਜਾਂਚ ਕੀਤੀ ਜਾਂਦੀ ਹੈ, ਜਦੋਂ ਪੁਲਿਸ ਨੂੰ ਸ਼ੱਕ ਹੋ ਜਾਂਦਾ ਤਾਂ ਉਹ ਘਰ ਦੀ ਵੀ ਜਾਂਚ ਕਰਦੀ ਹੈ। ਹੁਣ ਜਦੋਂ ਪੁਲਿਸ ਗਣੇਸ਼ ਦੇ ਘਰ ਦੇ ਵਿੱਚ ਜਾਂਚ ਪੜਤਾਲ ਕਰਦੀ ਹੈ ਤਾਂ ਪੁਲਿਸ ਨੂੰ ਜਿਸ ਬੋਰੀ ਦੇ ਵਿੱਚ ਅੰਸ਼ ਦੀ ਲਾਸ਼ ਮਿਲੀ ਸੀ, ਉੱਦਾਂ ਦੀਆਂ ਬੋਰੀਆਂ ਹੀ ਗਣੇਸ਼ ਦੇ ਘਰ ਨਜ਼ਰ ਆਉਂਦੀਆਂ ਨੇ। ਤਾਂ ਹੁਣ ਗਣੇਸ਼ ਤੋਂ ਪੁੱਛਿਆ ਜਾਂਦਾ ਕਿ ਤੁਹਾਡੇ ਘਰ ਇਹ ਬੋਰੀਆਂ ਕਿੰਨੀਆਂ ਸੀ? ਤਾਂ ਗਣੇਸ਼ ਨੇ ਕਿਹਾ ਕਿ ਸਾਡੇ ਘਰ ਇਹ ਬੋਰੀਆਂ ਪੰਜ ਸੀ, ਪਰ ਜਦੋਂ ਗਿਣੀਆਂ ਜਾਂਦੀਆਂ ਨੇ ਉਹ ਬੋਰੀਆਂ ਚਾਰ ਹੁੰਦੀਆਂ ਨੇ, ਇੱਕ ਬੋਰੀ ਘੱਟ ਹੁੰਦੀ ਹੈ। ਹੁਣ ਪੁਲਿਸ ਦਾ ਸ਼ੱਕ ਯਕੀਨ ਵਿੱਚ ਬਦਲ ਗਿਆ ਸੀ ਕਿ ਜੋ ਇਹ ਕਤਲ ਹੋਇਆ, ਇਸ ਕਤਲ ਦੇ ਪਿੱਛੇ ਹੋਵੇ ਨਾ ਹੋਵੇ ਜੋ ਗਣੇਸ਼ ਦੀ ਬੇਟੀ ਹੈ ਰੇਨੂ, ਉਸ ਦਾ ਹੀ ਹੱਥ ਹੈ, ਉਸ ਨੇ ਹੀ ਇਹ ਕਤਲ ਕੀਤਾ। ਹੁਣ ਪੁਲਿਸ ਰੇਨੂ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ, ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਇਹ ਮੰਨ ਜਾਂਦੀ ਹੈ ਕਿ ਹਾਂ, ਮੈਂ ਹੀ ਅੰਸ਼ ਦਾ ਕਤਲ ਕੀਤਾ ਹੈ। ਇਹ ਗੱਲ ਸੁਣ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ, ਪਰ ਹੁਣ ਸਭ ਇਹ ਜਾਣਨਾ ਚਾਹੁੰਦੇ ਸੀ ਕਿ ਆਖਰ ਅੰਸ਼ ਨੇ ਇਸ ਦਾ ਕੀ ਵਿਗਾੜ ਦਿੱਤਾ, ਉਹ ਚਾਰ ਪੰਜ ਸਾਲਾਂ ਦਾ ਬੱਚਾ ਇਸ ਦਾ ਕੀ ਦੁਸ਼ਮਣ ਸੀ ਜਿਸ ਕਾਰਨ ਇਸ ਨੇ ਉਸ ਦਾ ਕਤਲ ਕਰ ਦਿੱਤਾ। ਹੁਣ ਰੇਨੂ ਦੱਸਦੀ ਹੈ ਕਿ ਅੰਸ਼ ਮੈਨੂੰ ਬਹੁਤ ਦੁਖੀ ਕਰਦਾ ਸੀ, ਉਹ ਹਮੇਸ਼ਾ ਮੇਰੇ ਪਿੱਛੇ ਲੱਗਿਆ ਰਹਿੰਦਾ ਸੀ। ਰੇਨੂ ਦੀ ਕਿਸੇ ਮੁੰਡੇ ਦੇ ਨਾਲ ਗੱਲਬਾਤ ਸੀ, ਇਸ ਗੱਲ ਦਾ ਪਤਾ ਅੰਸ਼ ਨੂੰ ਵੀ ਲੱਗ ਜਾਂਦਾ ਹੈ ਤੇ ਅੰਸ਼ ਇਸ ਨੂੰ ਕਹਿੰਦਾ ਹੈ ਕਿ ਮੈਂ ਮੰਮੀ ਪਾਪਾ ਨੂੰ ਦੱਸੂਗਾ। ਹੁਣ ਜੋ ਰੇਨੂ ਸੀ ਉਸ ਨੂੰ ਅੰਸ਼ ਆਪਣੇ ਰਾਹ ਦਾ ਰੋੜਾ ਲੱਗਣ ਲੱਗ ਗਿਆ ਸੀ, ਕਿਉਂਕਿ ਰੇਨੂ ਆਪਣੀ ਜ਼ਿੰਦਗੀ ਨਹੀਂ ਜਿਉ ਸਕਦੀ ਸੀ। ਜਦੋਂ ਮਾਂ-ਬਾਪ ਘਰੋਂ ਬਾਹਰ ਹੁੰਦੇ ਸੀ ਤਾਂ ਅੰਸ਼ ਘਰ ਦੇ ਵਿੱਚ ਹੁੰਦਾ ਸੀ। ਉਸ ਨੂੰ ਲੱਗਦਾ ਸੀ ਕਿ ਇਹ ਤਾਂ ਮੇਰੀ ਜ਼ਿੰਦਗੀ ਦੇ ਵਿੱਚ ਇੱਕ ਰੋੜਾ ਗਾ, ਕਿਉਂ ਨਾ ਇਸ ਦਾ ਕਤਲ ਕਰ ਦਿੱਤਾ ਜਾਵੇ, ਇਸ ਨੂੰ ਜ਼ਿੰਦਗੀ ਦੇ ਵਿੱਚੋਂ ਹਟਾ ਦਿੱਤਾ ਜਾਵੇ। ਤਾਂ ਫਿਰ ਛੇ ਅਕਤੂਬਰ ਦੋ ਹਜ਼ਾਰ ਅਠਾਰਾਂ ਨੂੰ ਜਦੋਂ ਗਣੇਸ਼ ਅਤੇ ਉਸ ਦੀ ਪਤਨੀ ਘਰੋਂ ਚਲੇ ਜਾਂਦੇ ਨੇ ਤਾਂ ਰੇਨੂ ਅੰਸ਼ ਨੂੰ ਟੌਫੀਆਂ ਦਬਾਉਣ ਦੇ ਲਈ ਦੁਕਾਨ ਤੇ ਲੈ ਜਾਂਦੀ ਹੈ, ਟੌਫੀਆਂ ਦਬਾ ਕੇ ਲਿਆਉਂਦੀ ਹੈ। ਪਰ ਰੇਨੂ ਦੇ ਅੰਦਰ ਅੰਸ਼ ਦੇ ਲਈ ਬਹੁਤ ਜ਼ਿਆਦਾ ਗੁੱਸਾ ਸੀ, ਕਿਉਂਕਿ ਉਸ ਨੂੰ ਲੱਗ ਰਿਹਾ ਸੀ ਕਿ ਅੰਸ਼ ਕਿਤੇ ਮੇਰੀ ਗੱਲਬਾਤ ਮੇਰੇ ਮਾਂ-ਬਾਪ ਨੂੰ ਨਾ ਦੱਸ ਦੇਵੇ, ਕਿਉਂਕਿ ਜੋ ਉਸ ਦੇ ਬੁਆਏਫਰੈਂਡ ਨਾਲ ਰੇਨੂ ਦੀ ਗੱਲ ਹੁੰਦੀ ਸੀ ਉਸ ਬਾਰੇ ਅੰਸ਼ ਨੂੰ ਪੰਦਰਾਂ ਦਿਨ ਪਹਿਲਾਂ ਹੀ ਪਤਾ ਲੱਗਿਆ ਸੀ ਤੇ ਰੇਨੂ ਨੂੰ ਲੱਗ ਰਿਹਾ ਸੀ ਕਿ ਅੰਸ਼ ਕਦੇ ਵੀ ਇਹ ਗੱਲ ਮਾਂ-ਬਾਪ ਨੂੰ ਦੱਸ ਸਕਦਾ। ਤਾਂ ਰੇਨੂ ਅੰਸ਼ ਦੇ ਕਤਲ ਦੀ ਪਲਾਨਿੰਗ ਕਰਦੀ ਹੈ ਕਿ ਕਿਸੇ ਦਿਨ ਇਸ ਨੂੰ ਮਾਰਿਆ ਜਾਵੇ ਤੇ ਜੋ ਸਬੂਤ ਨੇ ਉਹਨਾਂ ਨੂੰ ਕਿਸ ਤਰ੍ਹਾਂ ਮਿਟਾਇਆ ਜਾਵੇ। ਹੁਣ ਜੋ ਅੰਸ਼ ਹੁੰਦਾ ਹੈ, ਇਸ ਨੂੰ ਟੌਫੀਆਂ ਦਬਾਉਣ ਤੋਂ ਬਾਅਦ ਰੇਨੂ ਘਰ ਲੈ ਆਉਂਦੀ ਹੈ। ਘਰ ਲਿਆ ਕੇ ਆਪਣੇ ਘਰ ਦੇ ਪਿਛਲੇ ਕਮਰੇ ਦੇ ਵਿੱਚ ਲੈ ਜਾਂਦੀ ਹੈ ਤੇ ਉੱਥੇ ਇਸ ਦਾ ਗਲ ਦਬਾ ਦਿੰਦੀ ਹੈ। ਗਲ ਦਬਾਉਣ ਤੋਂ ਬਾਅਦ ਜਦੋਂ ਅੰਸ਼ ਦੀ ਮੌਤ ਹੋ ਜਾਂਦੀ ਹੈ ਤਾਂ ਇਸ ਨੂੰ ਇੱਕ ਬੋਰੀ ਦੇ ਵਿੱਚ ਪਾ ਦਿੰਦੀ ਹੈ। ਬੋਰੀ ਵਿੱਚ ਪਾ ਕੇ ਮੰਜੇ ਦੇ ਹੇਠਾਂ ਉਹ ਬੋਰੀ ਰੱਖ ਦਿੰਦੀ ਹੈ। ਤੇ ਹੁਣ ਜਦੋਂ ਰੇਨੂ ਦੀ ਮਾਂ ਸ਼ਾਮ ਨੂੰ ਆਉਂਦੀ ਹੈ, ਜਦੋਂ ਰੌਲਾ ਪੈ ਜਾਂਦਾ ਹੈ ਕਿ ਅੰਸ਼ ਕਿੱਧਰ ਗਿਆ, ਅੰਸ਼ ਲਾਪਤਾ ਹੋ ਗਿਆ, ਤਾਂ ਇਸ ਨੂੰ ਲੱਗਦਾ ਹੈ ਕਿ ਹੁਣ ਅੰਸ਼ ਦੀ ਲਾਸ਼ ਨੂੰ ਇੱਥੋਂ ਕੱਢਣਾ ਪਵੇਗਾ। ਫਿਰ ਇਹ ਮੌਕਾ ਦੇਖਦੀ ਹੈ ਕਿ ਕਿਸ ਵੇਲੇ ਅੰਸ਼ ਦੀ ਲਾਸ਼ ਨੂੰ ਘਰੋਂ ਕੱਢਿਆ ਜਾਵੇ। ਤਾਂ ਹੁਣ ਜਦੋਂ ਰਾਤ ਹੋ ਜਾਂਦੀ ਹੈ, ਇਸ ਨੂੰ ਮੌਕਾ ਮਿਲਦਾ ਤਾਂ ਇਹ ਉਸ ਬੋਰੀ ਨੂੰ ਖੋਲ੍ਹਦੀ ਹੈ। ਇਸ ਨੂੰ ਲੱਗਦਾ ਕਿ ਪੁਲਿਸ ਨੂੰ ਗੁੰਮਰਾਹ ਕੀਤਾ ਜਾਵੇ। ਇਹ ਅੰਸ਼ ਦੇ ਕੱਪੜੇ ਲਾਹ ਲੈਂਦੀ ਹੈ, ਇਸ ਨੂੰ ਨਗਨ ਹਾਲਤ ਦੇ ਵਿੱਚ, ਇਸ ਦੀ ਲਾਸ਼ ਨੂੰ ਨਗਨ ਹਾਲਤ ਦੇ ਵਿੱਚ ਬੋਰੀ ਦੇ ਵਿੱਚ ਪਾਉਂਦੀ ਹੈ ਤੇ ਰਾਤ ਨੂੰ ਮੌਕਾ ਦੇਖ ਕੇ ਉਹ ਬੋਰੀ ਨੂੰ ਘਰ ਦੇ ਬਾਹਰ ਗਲੀ ਦੇ ਵਿੱਚ ਰੱਖ ਆਉਂਦੀ ਹੈ। ਤੇ ਜੋ ਇਸ ਦੇ ਕੱਪੜੇ ਹੁੰਦੇ ਆ, ਇਹ ਕੱਪੜਿਆਂ ਨੂੰ ਵੀ ਇਹ ਇੱਕ ਖਾਲੀ ਪਲਾਟ ਦੇ ਵਿੱਚ ਸੁੱਟ ਆਉਂਦੀ ਹੈ ਤਾਂ ਜੋ ਕਿਸੇ ਨੂੰ ਕੁਝ ਪਤਾ ਨਾ ਲੱਗੇ। ਪੁਲਿਸ ਨੂੰ ਇਹ ਲੱਗੇ ਕਿ ਅੰਸ਼ ਦੇ ਨਾਲ ਕਿਸੇ ਨੇ ਕੋਈ ਦੁਸ਼ਕਰਮ ਕੀਤਾ ਤੇ ਉਸ ਤੋਂ ਬਾਅਦ ਇਸ ਦਾ ਕਤਲ ਕੀਤਾ ਹੈ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਆਪਣੇ ਕੀਤੇ ਹੋਏ ਗੁਨਾਹ ਦਾ ਕੋਈ ਨਾ ਕੋਈ ਸਬੂਤ ਪਿੱਛੇ ਛੱਡ ਹੀ ਜਾਂਦਾ ਹੈ, ਜਿਵੇਂ ਇਸ ਕਤਲ ਦੇ ਵਿੱਚ ਹੋਇਆ। ਇਸ ਕਤਲ ਕੇਸ ਨੂੰ ਪੁਲਿਸ ਨੇ ਸਿਰਫ ਦੋ ਦਿਨਾਂ ਦੇ ਵਿੱਚ ਸੁਲਝਾ ਦਿੱਤਾ। ਪੁਲਿਸ ਨੇ ਬੜੀ ਹੀ ਮੁਸਤੈਦੀ ਦੇ ਨਾਲ ਇਸ ਕੇਸ ਉੱਤੇ ਕੰਮ ਕੀਤਾ ਤੇ ਰੇਣੂ ਨੂੰ ਗ੍ਰਿਫਤਾਰ ਕੀਤਾ, ਇਸ ਉੱਪਰ ਕੇਸ ਦਰਜ ਕਰਕੇ ਇਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਤੇ ਉਸ ਤੋਂ ਬਾਅਦ ਜੇਲ੍ਹ ਭੇਜ ਦਿੱਤਾ। ਹੁਣ ਦੇਖਣਾ ਹੋਵੇਗਾ ਕਿ ਰੇਣੂ ਨੂੰ ਅਦਾਲਤ ਵੱਲੋਂ ਕੀ ਸਜ਼ਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਭੈਣ ਨੇ ਆਪਣੇ ਛੋਟੇ ਜਿਹੇ ਭਰਾ ਨੂੰ ਚਾਰ ਪੰਜ ਸਾਲਾਂ ਦੇ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ। ਆਪਾਂ ਜਿਵੇਂ ਸੁਣਦੇ ਹਾਂ ਕਿ ਮਾਂ ਪਿਓ ਤੋਂ ਬਾਅਦ ਛੋਟੇ ਭਰਾਵਾਂ ਦੀ ਮਾਂ ਭੈਣ ਹੁੰਦੀ ਹੈ, ਵੱਡੀ ਭੈਣ ਹੁੰਦੀ ਹੈ, ਪਰ ਵੱਡੀ ਭੈਣ ਹੀ ਡੈਣ ਬਣ ਗਈ। ਵੱਡੀ ਭੈਣ ਨੂੰ ਹੀ ਆਪਣਾ ਛੋਟਾ ਜਿਹਾ ਭਰਾ ਰਾਹ ਦਾ ਰੋੜਾ ਲੱਗਣ ਲੱਗਾ ਤੇ ਉਸ ਨੇ ਬਿਨਾਂ ਕੁਝ ਸੋਚੇ ਸਮਝੇ ਉਸ ਮਾਸੂਮ ਦੀ ਗਲ ਘੁੱਟ ਕੇ ਹੱਤਿਆ ਕਰ ਦਿੱਤੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।